ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਪਿੰਡ ਬਡਰੁੱਖਾਂ ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਇੱਕ ਟੌਪ ਕਲਾਸ ਗਾਂ ਦਿਖਾਊਂਗਾ। ਹਜੇ ਗੱਭਣ ਹੈਗੀ ਦੋਸਤੋ, ਥੋੜੇ ਕੁ ਦਿਨ ਲੈਂਦੀ ਹੈ ਸੂਣ ਦੇ। ਸਾਰੀ ਜਾਣਕਾਰੀ ਦੋਸਤੋ ਵੀਡੀਓ 'ਚ ਤੁਹਾਨੂੰ ਇਹਦੇ ਬਾਰੇ ਮੈਂ ਹੀ ਦੱਸੂੰਗਾ, ਕਿਉਂਕਿ ਦੋਸਤੋ ਬਾਈ ਨੂੰ ਥੋੜਾ ਜਿਹਾ ਕੰਮ ਸੀ ਤੇ ਬਾਈ ਫਾਰਮ ਤੋਂ ਬਾਹਰ ਗਿਆ ਹੋਇਆ ਹੈਗਾ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਦੋਸਤੋ, ਜਿਹੜੇ ਵੀ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਕੋਈ ਵੀ ਵੀਰ ਆਪਣੇ ਚੈਨਲ ਤੇ ਇਦਾਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ, ਤਾਂ ਮੇਰਾ ਜੋ ਨੰਬਰ ਹੈ ਦੋਸਤੋ ਵੀਡੀਓ ਦੀ ਸਟਾਰਟਿੰਗ 'ਚ ਦਿੱਤਾ ਹੁੰਦਾ ਹੈਗਾ। ਜਾਣਕਾਰੀ ਦੋਸਤੋ ਸਾਰੀ ਤੁਹਾਨੂੰ ਵੀਡੀਓ 'ਚ ਇਹਦੇ ਬਾਰੇ ਦਊਂਗਾ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਇਹ ਦੋਸਤੋ ਜੋ ਗਾਂ ਹੈਗੀ ਨੇ, ਦੂਜਾ ਸੂਆ ਸੂਣਾ ਹੈਗਾ ਤੇ 1 ਤਰੀਕ ਨੂੰ ਦੋਸਤੋ ਦਿਨ ਪੂਰੇ ਹੋਣੇ ਨੇਗੇ ਇਹਦੇ। ਤੇ ਬਾਈ ਦੇ ਦੱਸਣ ਮੁਤਾਬਕ ਦੋਸਤੋ ਪਹਿਲੇ ਸੂਏ ਨੇ 32 ਤੋਂ 33 ਕਿਲੋ ਦੁੱਧ ਪਾਇਆ ਹੈਗਾ। ਉਹ ਤੁਹਾਨੂੰ ਦੋਸਤੋ ਗਾਂ ਦਾ ਢਾਂਚਾ ਦੇਖ ਕੇ ਵੀ ਅੰਦਾਜ਼ਾ ਲੱਗੂਗਾ। ਔਰ ਤੁਸੀਂ ਹਵਾਨੇ ਦੀ ਬਣਤਰ ਚੈੱਕ ਕਰਿਓ, ਬਹੁਤ ਵੱਡੇ ਢਾਂਚੇ ਦੀ ਗਾਂ ਹੈਗੀ ਦੋਸਤੋ। ਖੋਲ ਕੇ ਤੁਹਾਨੂੰ ਦਿਖਾਉਣੇ ਹੈਗੇ, ਖੋਲਿਓ ਜੀ ਇਹਨੂੰ। ਔਰ ਦੋਸਤੋ ਬਾਕੀ ਤੁਸੀਂ ਥਣਾਂ ਹਵਾਨਾ ਦਾ ਚੈੱਕ ਕਰ ਲਿਓ, ਖੋਲ ਕੇ ਤੁਹਾਨੂੰ ਦਿਖਾਉਣੇ ਹੈਗੇ। ਰੇਟ ਦੋਸਤੋ ਤਾਂ ਬਾਈ ਫੋਨ ਤੇ ਹੀ ਕਰੂਗਾ, ਉਹ ਮੈਂ ਨੰਬਰ ਲਾ ਦੂੰਗਾ ਬਾਈ ਦਾ ਸਕਰੀਨ ਤੇ, ਤੁਸੀਂ ਬਾਈ ਨਾਲ ਗੱਲ ਕਰ ਲਿਓ। ਤੋਰ ਕੇ ਦਿਖਾ ਦਿਓ ਜੀ, ਤੋਰ ਕੇ ਦੋਸਤੋ ਤੁਹਾਨੂੰ ਵੀਡੀਓ 'ਚ ਦਿਖਾਉਣੇ ਆ। ਬਹੁਤ ਵੱਡੇ ਢਾਂਚੇ ਦੀ ਗਾਂ ਹੈਗੀ ਦੋਸਤੋ, 32-33 ਕਿਲੋ ਬਾਈ ਕਹਿੰਦਾ ਪਹਿਲੇ ਸੂਏ ਦੁੱਧ ਇਹਨੇ ਪਾਇਆ ਹੈਗਾ। ਤੇ ਐਤਕੀ ਵੀ ਦੋਸਤੋ ਤੋਂ ਚੰਗੇ ਦੁੱਧ ਦੀ ਉਮੀਦ ਕਰਦਾ ਹੈਗਾ ਬਾਈ ਵੀ ਐਤਕੀ ਵੀ ਇਹਨੇ ਬਹੁਤ ਸੋਹਣਾ ਦੁੱਧ ਪਾਉਣਾ ਹੈਗਾ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਹੈ। ਢਾਂਚਾ ਦੋਸਤੋ ਬਹੁਤ ਮਜ਼ਬੂਤ ਗਾਂ ਦਾ, ਛੇਤੀ ਦੋਸਤੋ ਬੁੱਢੀ ਹੋਣ ਵਾਲੀ ਗਾਂ ਨਹੀਂ ਹੈਗੀ, ਬੜੇ ਦੋਸਤੋ ਮਜ਼ਬੂਤ ਢਾਂਚੇ ਦੀ ਗਾਂ ਹੈਗੀ। ਬਸ ਮੋੜ ਲਓ ਜੀ। 1 ਤਰੀਕ ਨੂੰ ਦੋਸਤੋ ਇਹਦੇ ਦਿਨੋਂ ਪੂਰੇ ਹੋਣੇ ਨੇਗੇ। ਤੇ ਬਾਕੀ ਸੀਮਨ ਦਾ ਦੋਸਤੋ ਜਿਹੜਾ ਵੀ ਰਿਕਾਰਡ ਹੈਗਾ, ਉਹ ਤੁਸੀਂ ਬਾਈ ਨੂੰ ਫੋਨ ਤੇ ਪੁੱਛ ਲਿਓ, ਕਿਉਂਕਿ ਦੋਸਤੋ ਜਿੰਨੀ ਕੁ ਮੇਨ ਮੇਨ ਡਿਟੇਲ ਮੈਨੂੰ ਦੱਸੀ ਸੀ ਬਾਈ ਨੇ ਫੋਨ ਤੇ ਇਹਦੀ, ਉਹੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਿਹਾ। ਬਾਈ ਇਸ ਟਾਈਮ ਫਾਰਮ ਤੇ ਹੈ ਨਹੀਂ ਸੀਗਾ ਤੇ ਸਾਰੀ ਜਾਣਕਾਰੀ ਤੁਹਾਨੂੰ ਮੈਂ ਹੀ ਦੇ ਰਿਹਾ। ਇਹ ਜਾਣਕਾਰੀ ਦੋਸਤੋ ਜਿਹੜੀ ਵੀ ਦਿੱਤੀ ਹੁੰਦੀ ਹੈ, ਪਸ਼ੂ ਦੇ ਮਾਲਕ ਦੁਆਰਾ ਹੀ ਦਿੱਤੀ ਜਾਂਦੀ ਹੈਗੀ। ਬਾਕੀ ਤੁਹਾਡਾ ਫਰਜ਼ ਹੈਗਾ ਤੁਸੀਂ ਸਾਹਮਣੇ ਆ ਕੇ ਖੁਦ ਤਸੱਲੀ ਕਰਨੀ ਹੈਗੀ। ਇੱਕ ਵਾਰ ਦੁਬਾਰੇ ਤੋਰ ਦਿਓ ਜੀ। ਔਰ ਦੋਸਤੋ ਤੁਸੀਂ ਬਣਤਰ ਗਾਂ ਦੀ ਚੈੱਕ ਕਰ ਲਓ, ਬਹੁਤ ਵੱਡੇ ਢਾਂਚੇ ਦੀ ਗਾਂ ਹੈ ਦੋਸਤੋ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਥਣ ਦਾ ਸਾਈਜ਼ ਮਸ਼ੀਨੀ ਚੁਆਈ ਲਈ ਵੀ ਬੈਸਟ ਹੈਗਾ ਤੇ ਹੱਥੀਂ ਚੁਆਈ ਲਈ ਤਾਂ ਦੋਸਤੋ ਬੈਸਟ ਹੈਗਾ ਹੀ ਹੈਗਾ। ਉਮੀਦ ਹੈ ਦੋਸਤੋ ਤੁਹਾਨੂੰ ਵੀਡੀਓ 'ਚ ਕਲੀਅਰ ਨਜ਼ਰ ਆ ਰਹੀਆਂ ਹੋਣਗੀਆਂ ਜਿੰਨੀਆਂ ਕੁ ਨਾੜਾਂ ਇਸ ਟਾਈਮ ਚਮਕ ਰਹੀਆਂ ਨੇ ਲੇਵੇ ਤੇ। ਬਾਕੀ ਢਾਂਚਾ ਦੋਸਤੋ ਦੁਬਾਰੇ ਦੱਸ ਦੇਣਾ, ਬਹੁਤ ਵੱਡੇ ਢਾਂਚੇ ਦੀ ਬਾਡੀ ਬਣਤਰ, ਲੈਗ ਸਕੋਰ ਇੱਕ ਨੰਬਰ ਹੈ ਦੋਸਤੋ, ਸਾਰੇ ਪੱਖਾਂ ਦੀ ਪੂਰੀ ਹੈਗਾ। ਬਾਕੀ ਤੁਸੀਂ ਸਾਹਮਣੇ ਆ ਕੇ ਤਸੱਲੀ ਕਰ ਲਿਓ ਜੇ, ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਸੌਦਾ ਤੁਸੀਂ ਕਰਨਾ ਹੈਗਾ। ਰੇਟ ਦੋਸਤੋ ਤੁਸੀਂ ਆਪਦਾ ਜੱਚਦਾ ਲਾ ਕੇ ਦੇਖ ਲੈਣਾ ਹੈਗਾ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ। ਪਿੰਡ ਦੋਸਤੋ ਬਡਰੁੱਖਾਂ, ਜ਼ਿਲ੍ਹਾ ਸੰਗਰੂਰ। ਪਹਿਲੇ ਸੂਏ 32-33 ਕਿਲੋ ਦੁੱਧ ਦਿੱਤਾ ਹੈਗਾ, ਰੇਟ ਫੋਨ ਤੇ। ਵਲ ਢਿੱਲਾਂ ਹਜੇ ਬਹੁਤ ਪਈਆਂ ਨੇ ਲੇਵੇ 'ਚ। ਬਾਕੀ ਦੋਸਤੋ ਜੇ ਤੁਸੀਂ ਹੋਰ ਤਰ੍ਹਾਂ ਦੀ ਜਾਣਕਾਰੀ ਲੈਣੀ ਚਾਹੋ ਤਾਂ ਵੀਰ ਨਾਲ ਸੰਪਰਕ ਕਰ ਲਿਓ, ਬਾਈ ਤੁਹਾਨੂੰ ਸਾਰੀ ਡਿਟੇਲ ਇਹਦੀ ਦੱਸ ਦੂਗਾ। ਸੋ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਨਗ ਇੱਕੋ ਦਿਖਾਉਣਾ ਸੀਗਾ, ਪਰ ਫਾਰਮ ਤੇ ਇਸ ਟਾਈਮ ਨਗ ਹੋਰ ਵੀ ਮੌਜੂਦ ਨੇਗੇ। ਸਾਹਮਣੇ ਤੁਸੀਂ ਦੇਖ ਰਹੇ ਹੋ ਦੋਸਤੋ, ਛੋਟੀਆਂ ਵੱਛੀਆਂ ਦਾ ਕੋਈ ਵੀਰ ਸ਼ੌਕੀਨ ਹੋਵੇ ਤੇ ਬਾਈ ਨਾਲ ਜ਼ਰੂਰ ਸੰਪਰਕ ਕਰ ਸਕਦਾ ਹੈਗਾ। ਗਾਂ ਇੱਧਰ ਹੋਰ ਵੀ ਖੜੀ ਹੈ ਇੱਕ ਤਾਜੀ ਸੂਈ, ਪਰ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਇੱਕੋ ਹੀ ਨਗ ਦਿਖਾਉਣਾ ਸੀਗਾ। ਸੋ ਜਿਹੜੇ ਵੀ ਵੀਰ ਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਦੋਸਤੋ, ਤਸੱਲੀ ਕਰਨਾ ਤੁਹਾਡਾ ਫਰਜ਼ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।